ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਮੈਂ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਨੱਥ ਇੱਕ ਮੇਰੀ ਨੱਥ ਘੜ ਲਿਆਈਂ ਵੇ, ਅੜਿਆ ਕਾਬਲ ਦੇ ਸੁਨਿਆਰਾ। ਇੱਕ ਮੇਰੀ ਨੱਥ ਘੜ ਲਿਆਈਂ ਵੇ, ਅੜਿਆ ਕਾਬਲ ਦੇ ਸੁਨਿਆਰਾ। ਨੱਥ ਮੇਰੀ ਐਸੀ ਘੜੀ ਵੇ, ਕੁਲਫ ਚੰਗਾ ਸਾਜ ਭਾਰਾ, ਅੜਿਆ ਕੁਲਫ ਚੰਗਾ ਸਾਜ ਭਾਰਾ। ਨੱਥ ਪਾ ਕੇ ਕੋਠੇ ਚੜ੍ਹੀ ਵੇ, ਹਿੱਲ ਗਿਆ ਤਾਜ ਸਾਰਾ, ਅੜਿਆ ਹਿੱਲ ਗਿਆ ਤਾਜ ਸਾਰਾ। ਨੱਥ ਪਾ ਕੇ ਬਾਹਰ ਨਿਕਲੀ ਵੇ, ਸਾਸੂ ਨੂੰ ਪੈ ਗਿਆ ਸਾੜਾ, ਵੇ ਅੜਿਆ ਸਾਸੂ ਨੂੰ ਪੈ ਗਿਆ ਸਾੜਾ। ਇੱਕ ਮੇਰੀ ਸੱਸ ਵੇ ਬੁਰੀ, ਅੜਿਆ ਹਿਸਾਬ ਤਾਂ ਮੰਗਦੀ ਆ ਸਾਰਾ, ਵੇ ਅੜਿਆ ਲੇਖਾ ਤਾਂ ਕਰਦੀ ਆ ਸਾਰਾ। ਇੱਕ ਮੇਰੀ ਜਠਾਣੀ ਵੇ ਚੰਦਰੀ, ਅੜਿਆ ਚੌਂਕਾ ਤਾਂ ਮਲਦੀ ਆ ਸਾਰਾ, ਵੇ ਅੜਿਆ ਚੌਂਕਾ ਤਾਂ ਮਲਦੀ ਆ ਸਾਰਾ। ਇੱਕ ਮੇਰੀ ਨਣਦ ਚੰਦਰੀ ਵੇ, ਅੜਿਆ ਹਿਸਾਬ ਤਾਂ ਰੱਖਦੀ ਆ ਸਾਰਾ, ਵੇ ਅੜਿਆ ਹਿਸਾਬ ਤਾਂ ਰੱਖਦੀ ਆ ਸਾਰਾ। ਇੱਕ ਮੇਰਾ ਜੇਠ ਚੰਦਰਾ ਵੇ, ਅੜਿਆ ਘੁੰਡ ਦੀਆਂ ਕਰਦਾ ਵਿਚਾਰਾਂ, ਵੇ ਅੜਿਆ ਘੁੰਡ ਦੀਆਂ ਕਰਦਾ ਵਿਚਾਰਾਂ।
ਇੱਕ ਮੇਰਾ ਸਹੁਰਾ ਵੇ ਭਲਾ ਵੇ ਅੜਿਆ, ਰਾਜ ਤਾਂ ਚੱਲਦਾ ਏ ਸਾਰਾ। ਵੇ ਅੜਿਆ, ਰਾਜ ਤਾਂ ਆਉਂਦਾ ਏ ਸਾਰਾ। ਇੱਕ ਮੇਰੀ ਦਰਾਣੀ ਵੇ ਬੁਰੀ ਵੇ ਅੜਿਆ, ਆਉਂਦੀ ਨੇ ਮੱਲਿਆ ਚੁਬਾਰਾ। ਵੇ ਅੜਿਆ, ਆਉਂਦੀ ਨੇ ਮੱਲਿਆ ਚੁਬਾਰਾ। ਇੱਕ ਮੇਰਾ ਨਿਆਂ ਵੇ ਕਰੀਂ ਵੇ ਅੜਿਆ, ਕਾਬਲ ਦੇ ਥਾਣੇਦਾਰਾ। ਵੇ ਅੜਿਆ, ਕਾਬਲ ਦੇ ਥਾਣੇਦਾਰਾ। ਨਿਆਂ ਮੇਰਾ ਐਸਾ ਕਰੀਂ ਵੇ ਅੜਿਆ, ਸਾਹਮਣਾ ਤਾਂ ਲੈ ਦੀਂ ਚੁਬਾਰਾ। ਵੇ ਅੜਿਆ, ਸਾਹਮਣਾ ਤਾਂ ਲੈ ਦੀਂ ਚੁਬਾਰਾ। ਨਿਆਂ ਮੇਰਾ ਹੋ ਨੀ ਗਿਆ ਵੇ ਅੜਿਆ, ਵਾਪਸ ਤਾਂ ਹੋਇਆ ਚੁਬਾਰਾ। ਵੇ ਅੜਿਆ, ਵਾਪਸ ਮਿਲਿਆ ਚੁਬਾਰਾ। ਚੁਬਾਰੇ ਵਿੱਚ ਸੱਸ ਸਹੁਰਾ ਵੇ ਅੜਿਆ, ਟੱਬਰ ਬੈਠਾ ਸਾਰਾ। ਵੇ ਅੜਿਆ, ਟੱਬਰ ਬੈਠਾ ਏ ਸਾਰਾ। ਮਾਹੀ ਮੇਰਾ ਖੁਸ਼ ਵੇ ਹੋਇਆ, ਅੜਿਆ ਨਿਆਂ ਤੂੰ ਕੀਤਾ ਬੜਾ ਭਾਰਾ। ਵੇ ਅੜਿਆ, ਨਿਆਂ ਤੂੰ ਕੀਤਾ ਬੜਾ ਭਾਰਾ। ਇੱਕ ਵਿੱਚ ਮੈਂ ਵੇ ਪਲੀ ਵੇ ਅੜਿਆ, ਜੋੜ ਦਿੱਤਾ ਘਰ ਸਾਰਾ। ਵੇ ਅੜਿਆ, ਜੋੜ ਦਿੱਤਾ ਘਰ ਸਾਰਾ। ਇੱਕ ਮੇਰੀ ਨੱਥ ਘੜ ਲਿਆਈਂ ਵੇ ਅੜਿਆ, ਕਾਬਲ ਦੇ ਸੁਨਿਆਰਾ, ਵੇ ਅੜਿਆ ਕਾਬਲ ਦੇ ਸੁਨਿਆਰਾ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤੇ ਤੁਹਾਨੂੰ ਸੁਣਾਇਆ। ਤੇ ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਮੈਨੂੰ ਦਿਓ ਆਗਿਆ ਤੇ ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।